E-Challan ਤਾਂ ਘਰ ਪਹੁੰਚਦੇ ਨੇ। ਸਰ, ਇੱਕ ਚੀਜ਼ ਦੱਸੋ ਕਿ E-Challan ਤਾਂ ਹਲੇ ਵੈਸੇ ਸਟਾਰਟ ਵੀ ਨਹੀਂ ਹੋਈਆਂ ਮਸ਼ੀਨਾਂ ਔਰ ਮਸ਼ੀਨਾਂ ਖਰਾਬ ਵੀ ਹੋ ਗਈਆਂ ਨੇ ਹਲੇ ਪਹੁੰਚਣ ਤੋਂ ਪਹਿਲਾਂ ਹੀ ਚੌਂਕਾਂ ਦੇ ਵਿੱਚ।
ਅਸੀਂ ਜ਼ਿਆਦਾਤਰ ਅੱਜ ਕੱਲ੍ਹ ਦੇਖਦੇ, ਜਦੋਂ ਵੀ ਕੋਈ ਅਖਬਾਰ ਦੇਖਦੇ ਹਾਂ, ਉਹਦੇ ਵਿੱਚ ਮੌਤਾਂ ਹੀ ਲਿਖੀਆਂ ਹੁੰਦੀਆਂ, ਐਕਸੀਡੈਂਟ ਹੀ ਐਕਸੀਡੈਂਟ ਹੋਏ ਹੁੰਦੇ।
ਜੋ ਘੱਟ ਏਜ ਦੇ ਬੱਚੇ ਜਿਸ ਤਰ੍ਹਾਂ ਅੰਡਰ ਏਜ ਹੁੰਦੇ ਨੇ, ਇਹ ਕਾਰਨ ਬਣ ਜਾਂਦੇ ਐਕਸੀਡੈਂਟ ਦਾ। ਤੇ ਹੁਣ ਟ੍ਰੈਫਿਕ ਰੂਲ ਦੇ ਵਿੱਚ ਕੀ ਚੇਂਜਸ ਹੋਏ ਨੇ ਜੋ ਇਹ ਬੱਚਿਆਂ ਨੂੰ ਵੀ ਸੁਚੇਤ ਰਹਿ ਸਕਣ ਬੱਚੇ ਵੀ ਤੇ ਰੂਲਸ ਵੀ ਜਿਹੜੇ ਕੀ ਆ ਲੋਕ ਫੋਲੋ ਅਪ ਕਰਨ?
ਦੇਖੋ ਜੀ, Punjab ਦੇ ਵਿੱਚ ਜਿਹੜਾ ਪਹਿਲੇ ਤਾਂ ਕਦੀ ਨਹੀਂ ਹੋਇਆ, ਕੋਈ ਵੀ ਬੱਚਾ ਅੱਠ ਨੌ ਸਾਲ ਦਾ ਉਹ ਆਪਣਾ ਕਨੈਟਿਕ ਚਲਾਈ ਫਿਰਦਾ, ਕਾਰ ਚਲਾਈ ਫਿਰਦਾ, ਸਭ ਕੁਝ ਫਰੀ ਫਿਰਦਾ। ਪਰ ਹੁਣ ਸਰਕਾਰ ਇਸ 'ਤੇ ਸਖਤ ਹੋ ਗਈ ਹੈ, ਕਿਉਂਕਿ ਮੇਨ ਕਾਰਨ ਹੀ ਇਹੋ ਹੈ, ਨਾ ਤਾਂ ਉਹਨਾਂ ਨੂੰ ਕਾਰ ਚਲਾਉਣੀ ਆਉਂਦੀ ਹੁੰਦੀ ਹੈ, ਚਾਬੀ ਲਾਉਂਦੇ ਆ ਤੇ ਰੱਬ ਰਾਖਾ, ਕੋਈ ਬਚੇ ਜਾਂ ਨਾ ਬਚੇ ਅਗਲੇ ਦੀ ਕਿਸਮਤ। ਕਨੈਟਿਕ ਨਹੀਂ ਚਲਾ ਸਕਣਗੇ ਅਠਾਰਾਂ ਸਾਲ ਤੋਂ ਥੱਲੇ, ਕੋਈ ਕਨੈਟਿਕ ਨਹੀਂ ਚਲਾਏਗਾ। ਜੇ ਜਿਹੜਾ ਕੋਈ ਕਨੈਟਿਕ ਚਲਾਉਂਦਾ ਫੜਿਆ ਗਿਆ, ਉਹਨੂੰ ਉਹਦੇ ਮਾਪਿਆਂ ਨੂੰ ਖਾਸ ਕਰਕੇ ਜੁਰਮਾਨਾ ਹੋਏਗਾ ਪੱਚੀ ਹਜ਼ਾਰ ਰੁਪਇਆ।
ਇਸ ਵੇਲੇ ਅ, ਤੁਹਾਡੇ ਦੱਸ ਦਈਏ ਕਿ ਜਿਸ ਤਰ੍ਹਾਂ ਪੂਰੇ Punjab ਭਰ ਦੇ ਵਿੱਚ ਅਲੱਗ-ਅਲੱਗ ਪੁਲਿਸ ਪ੍ਰਸ਼ਾਸਨ ਵੱਲੋਂ ਰੂਲਸ ਜੋ ਨੇ, ਟ੍ਰੈਫਿਕ ਰੂਲਸ ਚੇਂਜ ਕੀਤੇ ਗਏ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇਸ ਟਾਈਮ ਸਾਡੇ ਨਾਲ ਮੌਜੂਦ ਰਹਿਣਗੇ ਸਟੇਟ ਟ੍ਰੈਫਿਕ ਐਡਵਾਈਜ਼ਰੀ ਕਮੇਟੀ ਦੇ ਮੈਂਬਰ ਡਾਕਟਰ ਜਗਜੀਤ ਆਹੂਜਾ, ਜਿਨ੍ਹਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਐਸੇ ਕਿਹੜੇ ਟ੍ਰੈਫਿਕ ਰੂਲਸ ਚੇਂਜ ਹੋਏ ਨੇ ਜਾਂ ਫਿਰ ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਅ, ਜਿਹੜਾ ਕਿ ਲੁਧਿਆਣਾ ਦੇ ਵਿੱਚ ਨਵੇਂ-ਨਵੇਂ ਉਪਰਾਲੇ ਕੀਤੇ ਜਾ ਰਹੇ ਨੇ। ਔਰ ਬੱਚਿਆਂ ਦੇ ਨਾਲ ਜੁੜੀ ਵੀ ਅਪਡੇਟ ਸਾਹਮਣੇ ਆਈ ਹੈ ਕਿ ਜੇਕਰ ਕੋਈ ਅਠਾਰਾਂ ਸਾਲ ਤੋਂ ਘੱਟ ਬੱਚਾ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਫੜਿਆ ਗਿਆ, ਉਸ ਤੇ ਵੀ ਜਿਹੜੀ ਕੀ ਹੈ ਵੱਡੀ ਕਾਰਵਾਈ ਹੋਵੇਗੀ। ਤਾਂ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ, ਕਿਸ ਤਰ੍ਹਾਂ ਟ੍ਰੈਫਿਕ ਪੁਲਿਸ ਇਸ ਟਾਈਮ ਜੋ ਅਲਰਟ ਹੈ, ਕਿਸ ਤਰ੍ਹਾਂ ਦਾ ਐਕਸ਼ਨ ਜਿਹੜਾ ਕਿ ਟ੍ਰੈਫਿਕ ਪੁਲਿਸ ਵੱਲੋਂ ਲਿੱਤਾ ਜਾਂਦਾ ਹੈ, ਤੇ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਖਾਸ ਇੰਟਰਵਿਊ ਦੇ ਵਿੱਚ ਮੌਜੂਦ ਨੇ ਡਾਕਟਰ ਜਗਜੀਤ ਆਹੂਜਾ। ਸਵਾਗਤ ਹੈ ਸਰ ਤੁਹਾਡਾ। ਸਰ, ਕੀ ਕਹਿਣਾ ਚਾਹੋਗੇ, ਅਹ ਕਿਸ ਤਰ੍ਹਾਂ ਦੀਆਂ ਮਤਲਬ ਰੂਲਸ ਦੇ ਵਿੱਚ ਚੇਂਜ ਹੋਏ, ਟ੍ਰੈਫਿਕ ਰੂਲ ਦੇ ਵਿੱਚ ਕਾਫੀ ਚੇਂਜਸ ਦੇਖਣ ਨੂੰ ਮਿਲੇ, ਪਰ ਕੀ ਲੱਗਦਾ ਹੈ ਅਹ ਕਿ Punjab ਦੇ ਵਿੱਚ ਜੋ ਚੇਂਜਸ ਹੋਏ ਨੇ ਉਹ ਕਿਸ ਤਰ੍ਹਾਂ ਦੇ ਰਹਿਣਗੇ?
ਜਿਹੜੇ Punjab 'ਚ ਲਗਾਤਾਰ ਪਹਿਲੇ ਤਾਂ ਕੋਈ ਚੇਂਜ ਨਹੀਂ ਹੋਇਆ, ਹੁਣ ਚੇਂਜਸ ਹੋਣੇ ਸ਼ੁਰੂ ਹੋ ਗਏ ਹੈ। ਅਸੀਂ ਆਸ ਕਰਦੇ ਹਾਂ ਕਿ ਜਿਹੜੇ ਕਾਨੂੰਨ ਅਸੀਂ ਬਣ ਰਹੇ ਹੈ, ਲੋਕ ਉਹਨੂੰ ਫਾਲੋ ਕਰਨ ਤਾਂ ਕਿ ਉਹ ਕਾਨੂੰਨ ਨਾ ਤੋੜਨ। ਅਸੀਂ ਜ਼ਿਆਦਾਤਰ ਅੱਜ ਕੱਲ੍ਹ ਦੇਖਦੇ, ਜਦੋਂ ਵੀ ਕੋਈ ਅਖਬਾਰ ਦੇਖਦੇ ਹਾਂ, ਉਹਦੇ ਵਿੱਚ ਮੌਤਾਂ ਹੀ ਲਿਖੀਆਂ ਹੁੰਦੀਆਂ, ਐਕਸੀਡੈਂਟ ਹੀ ਐਕਸੀਡੈਂਟ ਹੋਏ ਹੁੰਦੇ ਆ। ਉਹ ਕਿਉਂਕਿ ਘੱਟ ਆਯੂ ਦੇ ਬੱਚੇ ਆ ਜਾਂਦੇ ਆ ਜਾਂ ਪਸ਼ੂ ਪਸ਼ੀ ਪਸ਼ੂ ਆ ਜਾਂਦੇ ਆ। ਉਹ ਵੀ ਚਾਹੀਦਾ ਗਊਸ਼ਾਲਾ ਵਾਲਿਆਂ ਨੂੰ ਕਿ ਮੱਝਾਂ ਜਾਂ ਗਊਆਂ ਉਹ ਸੜਕਾਂ 'ਤੇ ਨਾ ਛੱਡਣ, ਤਾਂ ਕਿ ਇੰਨੀਆਂ ਕੀਮਤੀਆਂ ਜਾਨਾਂ ਉਹ ਤੋਂ ਬਚ ਸਕੀਏ। ਬਾਕੀ
ਜੋ ਘੱਟ ਏਜ ਦੇ ਬੱਚੇ ਜਿਸ ਤਰ੍ਹਾਂ ਅੰਡਰ ਏਜ ਹੁੰਦੇ ਨੇ, ਇਹ ਕਾਰਨ ਬਣ ਜਾਂਦੇ ਐਕਸੀਡੈਂਟ ਦਾ। ਤੇ ਹੁਣ ਟ੍ਰੈਫਿਕ ਰੂਲ ਦੇ ਵਿੱਚ ਕੀ ਚੇਂਜਸ ਹੋਏ ਨੇ ਜੋ ਇਹ ਬੱਚਿਆਂ ਨੂੰ ਵੀ ਸੁਚੇਤ ਰਹਿ ਸਕਣ ਬੱਚੇ ਵੀ ਤੇ ਰੂਲਸ ਵੀ ਜਿਹੜੇ ਕੀ ਆ ਲੋਕ ਫੋਲੋ ਅਪ ਕਰਨ?
ਦੇਖੋ ਜੀ, Punjab ਦੇ ਵਿੱਚ ਜਿਹੜਾ ਪਹਿਲੇ ਤਾਂ ਕਦੀ ਨਹੀਂ ਹੋਇਆ, ਕੋਈ ਵੀ ਬੱਚਾ ਅੱਠ ਨੌਂ ਸਾਲ ਦਾ, ਉਹ ਆਪਣਾ ਕਨੈਟਿਕ ਚਲਾਈ ਫਿਰਦਾ, ਕਾਰ ਚਲਾਈ ਫਿਰਦਾ, ਸਭ ਕੁਝ ਫਰੀ ਫਿਰਦਾ। ਪਰ ਹੁਣ ਸਰਕਾਰ ਇਸ 'ਤੇ ਸਖਤ ਹੋ ਗਈ ਹੈ, ਕਿਉਂਕਿ ਮੇਨ ਕਾਰਨ ਹੀ ਇਹੋ ਹੈ। ਨਾ ਤਾਂ ਉਹਨਾਂ ਨੂੰ ਕਾਰ ਚਲਾਉਣੀ ਆਉਂਦੀ ਹੁੰਦੀ ਹੈ, ਚਾਬੀ ਲਾਉਂਦੇ ਆ ਤੇ ਰੱਬ ਰਾਖਾ, ਕੋਈ ਬਚੇ ਜਾਂ ਨਾ ਬਚੇ, ਅਗਲੇ ਦੀ ਕਿਸਮਤ ਹੈ।
ਜੀ
ਤੇ ਹੁਣ Punjab ਸਰਕਾਰ ਨੇ ਆਪਣੇ ਵੱਲੋਂ ਵਧੀਕ ਸਾਡੇ ਜਿਹੜੇ ਏਡੀਜੀਪੀ ਟ੍ਰੈਫਿਕ ਰਾਏ ਸਾਹਿਬ ਨੇ ਕਿਹਾ ਵੀ ਇਹ ਕਾਨੂੰਨ ਇਹੋ ਜਿਹੇ ਬਣਾਓ ਤਾਂ ਕਿ ਮੌਤਾਂ ਘੱਟ ਸਕਣ। ਔਰ ਮੁੱਖ ਮੰਤਰੀ ਸਾਹਿਬ ਨੇ ਕਿਹਾ Punjab ਦੇ ਮੌਤ ਦੀਆਂ ਰੇਸ਼ੋ ਜਿਹੜੀ ਹੈ ਹੁਣ ਘਟਣੀ ਚਾਹੀਦੀ ਹੈ।
ਜੀ
ਉਹਨਾਂ ਨੇ ਇਹਦੇ ਲਈ ਐਸ ਕੇ ਐਫ ਵੀ ਸ਼ੁਰੂ ਕੀਤੀ ਹੈ।
ਜੀ। ਐਸਕੇਐਫ ਕਿਸ ਤਰ੍ਹਾਂ ਦੀ?
ਐਸ ਐਸ ਐਫ।
ਜੀ, ਐਸਐਸਐਫ। ਜੀ ਸਰ, ਐਸਐਸਐਫ ਦੇ ਵਿੱਚ ਕੀ ਚੇਂਜਸ ਹੋਣਗੇ, ਕੀ ਹੈਗਾ ਇਹਦੇ ਵਿੱਚ?
ਉਹਦੇ ਵਿੱਚ ਹੈ ਵੀ ਉਹਦੇ ਵਿੱਚ ਕੈਮਰੇ ਫਿੱਟ ਹੈ, ਸਭ ਕੁਝ ਫਿੱਟ ਹੈ। ਜੇ ਕੋਈ ਐਕਸੀਡੈਂਟ ਹੁੰਦਾ ਤਾਂ ਉਹ ਫਟਾਫਟ ਹੈਲਪ ਕਰਦੀ ਹੈ ਤਾਂ ਕਿ ਜਾਨ ਬਚ ਸਕੇ।
ਜੀ ਜੀ।
ਉਹਦੀ ਪੂਰੀ ਚੀਜ਼ਾਂ ਦਾ ਪ੍ਰਬੰਧ ਕੀਤਾ ਗਿਆ ਔਰ ਹਰ ਜ਼ਿਲ੍ਹੇ 'ਚ ਉਹ ਖੜ੍ਹੀਆਂ ਗੱਡੀਆਂ। ਔਰ ਜਿਹੜਾ ਹੁਣ ਅੱਜ ਕੱਲ੍ਹ ਬੱਚਿਆਂ ਦਾ ਦਿੱਤਾ ਗਿਆ ਅਤੇ ਉਹਨਾਂ ਨੇ ਹੁਣ ਇਹ ਵੀ ਚੁੱਕਿਆ ਵੀ ਜਿਹੜੇ ਬੱਚੇ ਨਾਬਾਲਿਗ ਹੈ ਵੀ ਉਹ ਆਪਣਾ ਕੋਈ ਥਰੀ ਵੀਲਰ ਵੀ ਚਲਾਈ ਫਿਰਦੇ, ਕਾਰਾਂ ਵੀ ਚਲਾਈ ਫਿਰਦੇ ਹੈ, ਸਕੂਟਰੀ ਵੀ ਚਲਾਈ ਫਿਰਦੇ, ਕਨੈਟਿਕ ਵੀ ਚਲਾਈ ਫਿਰਦੇ ਹੈ। ਹੁਣ ਸਰਕਾਰ ਨੇ ਫੈਸਲਾ ਕੀਤਾ ਹੈ ਵੀ ਇਹਨਾਂ ਬੱਚਿਆਂ ਨੂੰ ਨੱਥ ਪਾਈ ਜਾਵੇ ਤਾਂ ਕਿ ਐਕਸੀਡੈਂਟ ਅਤੇ ਮੌਤਾਂ ਦਾ ਕਾਰਨ ਘੱਟ ਸਕੇ।
ਇਸ ਵਿੱਚ ਇਹ ਵੀ ਚੀਜ਼ ਸਾਹਮਣੇ ਆਈ ਹੈ ਡਾਕਟਰ ਜਗਜੀਤ ਹੁਜਾ ਜੀ ਕਿ ਜਿਸ ਤਰ੍ਹਾਂ ਜੋ ਬੱਚੇ ਨੇ ਅਗਰ ਅੰਡਰ ਏਜ ਨੇ ਅ, ਤਾਂ ਉਹਨਾਂ ਕੋਲ ਅਗਰ ਵਹੀਕਲ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਹੋਏ ਫੜੇ ਗਏ ਤਾਂ ਉਹਨਾਂ ਦੇ ਮਾਪਿਆਂ ਤੇ ਵੀ ਐਕਸ਼ਨ ਹੋਏਗਾ, ਇਹ ਗੱਲ ਸੱਚ ਹੈ?
ਇਹ ਬਿਲਕੁਲ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਲਿਆ ਹੈ ਅਤੇ Punjab ਦੇ ਵਿੱਚ ਇਹ ਹੋਣਾ ਜ਼ਰੂਰੀ ਹੈ ਕਿ Punjab 'ਚ ਕੋਈ ਟ੍ਰੈਫਿਕ ਰੂਲ ਚੱਲਦਾ ਨਹੀਂ।
ਜੀ
ਹੁਣ ਸਰਕਾਰ ਨੇ ਇਹਨੂੰ ਚਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਦੱਸਿਆ ਗਿਆ ਵੀ ਜਿਹੜੇ ਹੁਣ ਬੱਚੇ ਹੈਗੇ ਆ ਨਾਬਾਲਿਗ, ਉਹ ਇਹਨੂੰ ਚਲਾ ਨਹੀਂ ਸਕਣਗੇ, ਕਨੈਟਿਕ ਨਹੀਂ ਚਲਾ ਸਕਣਗੇ।
ਜੀ।
ਅਠਾਰਾਂ ਸਾਲ ਤੋਂ ਥੱਲੇ ਕੋਈ ਕਨੈਟਿਕ ਨਹੀਂ ਚਲਾਏਗਾ। ਜੇ ਜਿਹੜਾ ਕੋਈ ਕਨੈਟਿਕ ਚਲਾਉਂਦਾ ਫੜਿਆ ਗਿਆ, ਉਹਨੂੰ ਉਹਦੇ ਮਾਪਿਆਂ ਨੂੰ ਖਾਸ ਕਰਕੇ ਜੁਰਮਾਨਾ ਹੋਏਗਾ ਪੱਚੀ ਹਜ਼ਾਰ ਰੁਪਇਆ।
ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋਏਗਾ ਮਾਪਿਆਂ ਨੂੰ।
ਮਾਪਿਆਂ ਨੂੰ।
ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅਕਸਰ ਹੀ ਆਪਾਂ ਦੇਖਦੇ ਹਾਂ ਪੇਰੈਂਟਸ ਆਪਣਾ ਟਾਈਮ ਸੇਵ ਕਰਨ ਦੇ ਲਈ ਬੱਚਿਆਂ ਨੂੰ ਜਾਂ ਫਿਰ ਬੱਚਿਆਂ ਨੂੰ ਸਕੂਲ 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 ਬੱਚਿਆਂ ਨੂੰ ਜਾਂ ਫਿਰ ਕਾਲਜ ਬੱਚਿਆਂ ਨੂੰ ਉਹਨਾਂ ਨੂੰ ਅ, ਦੇ ਦਿੰਦੇ ਨੇ ਟੂ ਵੀਲਰ ਲੈ ਕੇ ਔਰ ਸਾਰਾ ਕੁਝ, ਔਰ ਉਹਨਾਂ ਦੇ ਨਾਲ ਜਦ ਹਾਦਸਾ ਵਾਪਰਦਾ ਤਾਂ ਉਸ ਟਾਈਮ ਫਿਰ ਅ, ਆਪਣੇ ਚਾਹੇ Punjab ਭਰ ਦੇ ਵਿੱਚ ਜਾਂ ਲੁਧਿਆਣਾ ਵਿੱਚ ਕਹਿ ਦਈਏ ਸਿਫਾਰਸ਼ਾਂ ਚੱਲਦੀਆਂ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇ?
ਦੇਖੋ ਜੀ, ਇਹਦੇ ਨਾਲ ਸਿਫਾਰਸ਼ਾਂ ਘਟਣਗੀਆਂ, ਕਿਉਂਕਿ ਜੇ ਕਿਸੇ ਇੱਕ ਦੋ ਨੂੰ ਜੁਰਮਾਨਾ ਹੋਇਆ, ਲੋਕੀ ਆਪੇ ਆਪਣੇ ਸੁਧਰਨਗੇ। ਜਿਹੜੇ ਆਪਣੇ ਕੰਮ ਆਪ ਕਰਨੇ ਆ, ਬੱਚੇ ਨੂੰ ਕਹਿਣਗੇ ਇਹ ਸਕੂਟਰੀ ਲੈ, ਫਲਾਣੀ ਚੀਜ਼ ਲਿਆ, ਕਿਉਂਕਿ ਉਹਨਾਂ ਦਾ ਵੀ ਜੁਰਮਾਨਾ ਜ਼ਰੂਰੀ ਹੋ ਗਿਆ ਔਰ ਬੱਚਾ ਵੀ ਨਹੀਂ ਚਲਾਏਗਾ।
ਜੀ
ਅਤੇ ਇਸ ਕਰਕੇ ਸਰਕਾਰ ਨੇ ਫੈਸਲਾ ਕੀਤਾ ਕਿ ਨਾ ਚਲਾਇਆ ਜਾਵੇ, ਇਹੋ ਜਿਹਾ ਕੰਮ ਨਾ ਕੀਤਾ ਜਾਏ। ਅਸੀਂ ਤਾਂ ਸਕੂਲਾਂ ਵਾਲਿਆਂ ਨੂੰ ਹਦਾਇਤ ਕਰਦੇ ਹਾਂ ਵੀ ਇਹਨਾਂ ਦੇ ਮਾਪਿਆਂ ਨੂੰ ਬੁਲਾ ਕੇ ਇਹਨਾਂ ਨੂੰ ਕਿਹਾ ਜਾਏ ਕੋਈ ਸਕੂਟਰੀ ਨਹੀਂ ਚਲਾਉਣੀ, ਕੋਈ ਇਹੋ ਜਿਹਾ ਕੰਮ ਨਹੀਂ ਕਰਨਾ, ਕਨੈਟਿਕ ਘੱਟ ਉਮਰ 'ਚ ਨਹੀਂ ਚਲਾਉਣਾ। ਹੁਣ ਇਹਦੇ ਵਿੱਚ ਵੀ ਦੋ ਕੈਟਾਗਰੀਆਂ ਆ ਗਈਆਂ।
ਜੀ
ਫਿਫਟੀ ਸੀ ਸੀ ਤੱਕ ਦੇ ਜਿਹੜੇ ਹੈਗੇ ਆ ਵਿਦਆਊਟ ਗੇਅਰ, ਉਹ ਬੱਚੇ ਚਲਾ ਸਕਦੇ ਆ, ਉਹਨੂੰ ਕੋਈ ਲਾਇਸੈਂਸ ਦੀ ਲੋੜ ਨਹੀਂ, ਉਹਨੂੰ ਕੋਈ ਆਰ ਟੀ ਓ ਦੀ ਪਲੇਟ ਦੀ ਲੋੜ ਨਹੀਂ।
ਜੀ ਜੀ
ਹੁਣ ਜਿਸ ਵੇਲੇ ਹੰਡਰਡ ਸੀ ਸੀ 'ਤੇ ਆ ਜਾਂਦੀ ਹੈ, ਕੋਈ ਗੱਲ ਗੇਅਰਾਂ ਵਾਲੀ ਆ ਜਾਂਦੀ ਹੈ, ਉਹ ਹੰਡਰਡ ਸੀ ਸੀ ਦੀ ਬਣ ਜਾਂਦੀ।
ਜੀ
ਉੱਥੇ ਉਹ ਅਠਾਰਾਂ ਸਾਲ ਤੋਂ ਬੱਚਾ ਕੋਈ ਕਾਰ ਨਹੀਂ ਚਲਾ ਸਕਦਾ, ਕੋਈ ਸਕੂਟਰ ਜਾਂ ਥਰੀ ਵੀਲਰ ਕੋਈ ਨਹੀਂ ਚਲਾ ਸਕਦਾ, ਉਹਨੂੰ ਲਾਇਸੈਂਸ ਦੀ ਜ਼ਰੂਰਤ ਹੋਏਗੀ। ਔਰ ਮਾਪਿਆਂ ਨੂੰ ਚਾਹੀਦਾ ਆਪਣੇ ਜੁਰਮਾਨੇ ਤੋਂ ਬਚਣ ਲਈ ਆਪਣੇ ਬੱਚਿਆਂ ਨੂੰ ਸਮਝਾਉਣ, ਤਾਂ ਕਿ ਉਹਨਾਂ ਨੂੰ ਇਹੋ ਜਿਹੀ ਕੋਈ ਚੀਜ਼ ਨਾ ਲੈ ਕੇ ਦੇਣ ਜਿਹਦੇ ਨਾਲ ਉਹਨਾਂ ਨੂੰ ਵੀ ਨੁਕਸਾਨ ਹੋਵੇ ਅਤੇ ਸਰਕਾਰ ਨੂੰ ਵੀ ਨੁਕਸ ਕੀ ਨੁਕਸਾਨ ਆ ਸਰਕਾਰ ਨੂੰ, ਤਾਂ ਇਹ ਵੀ ਮੌਤਾਂ ਘਟਣੀਆਂ ਚਾਹੀਦੀਆਂ।
ਜੀ ਜੀ
ਔਰ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਆਪ ਲੈਣੀ ਚਾਹੀਦੀ ਮਾਪਿਆਂ ਨੂੰ ਵੀ ਬੱਚਿਆਂ ਨੂੰ ਨਾ ਵਿਗਾੜਨ।
ਜੀ
ਔਰ ਸਕੂਲ ਵਾਲਿਆਂ ਨੂੰ ਵੀ ਮੈਂ ਕਹਿੰਦਾ ਵੀ ਉਹਨਾਂ ਸਾਰਿਆਂ ਮਾਪਿਆਂ ਨੂੰ ਬੁਲਾ ਕੇ ਹੱਥ ਜੋੜ ਕੇ ਬੇਨਤੀ ਕਰਨ ਵੀ ਸਕੂਲ ਬੱਚੇ ਲੈ ਕੇ ਨਾ ਆਉਣ, ਔਰ ਮਾਪੇ ਖੁਦ ਪ੍ਰਬੰਧ ਕਰਨ। ਟਿਊਸ਼ਨ 'ਤੇ ਜਾਣਾ ਜਾਂ ਜਿੱਥੇ ਮਰਜ਼ੀ ਜਾਣਾ, ਅਠਾਰਾਂ ਸਾਲ ਤੋਂ ਥੱਲੇ ਦਾ ਬੱਚਾ ਹੋਏਗਾ ਉਹਨੂੰ ਫਾਈਨ ਵੀ ਹੋਏਗਾ, ਸਭ ਕੁਛ ਹੋਏਗਾ। ਇਸ ਲਈ ਸਰਕਾਰ ਜ਼ਿੰਮੇਦਾਰ ਹੈ। ਹੱਥ ਜੋੜ ਕੇ ਬੇਨਤੀ ਹੈ ਵੀ ਇਹ ਕੰਮ ਨੂੰ ਬੰਦ ਕੀਤਾ ਜਾਵੇ।
ਤੁਹਾਨੂੰ ਲੱਗਦਾ ਸਕੂਲ ਦੇ ਵਿੱਚ ਅਲਰਟ ਦਾ ਮੈਸੇਜ ਜਾਂ ਸੈਮੀਨਾਰ ਲਗਾਉਣੇ ਚਾਹੀਦੇ, ਜਿਸ ਦੇ ਵਿੱਚ ਬੱਚਿਆਂ ਨੂੰ ਜਿਹੜਾ ਕੀ ਹੈ ਇਹ ਚੀਜ਼ ਦਾ ਪਤਾ ਲੱਗੇ ਔਰ ਉਹ ਜਿਹੜਾ ਕੀ ਹੈ ਸੀਰੀਅਸਲੀ ਲੈਣ ਇਸ ਚੀਜ਼ ਨੂੰ, ਤਾਂ ਜੋ ਪੇਰੈਂਟਸ ਜੋ ਸਮਝਾਣ ਔਰ ਬੱਚੇ ਵੀ ਜਿਹੜਾ ਕੀ ਹੈ ਉਹ ਰੂਲ ਫੋਲੋ ਅਪ ਕਰ ਪਾਣ?
ਬਿਲਕੁਲ ਜੀ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਵੀ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਕਿਹਾ ਜਾਵੇ ਕਿ ਬੱਚਿਆਂ ਨੂੰ ਹਦਾਇਤ ਦਿੱਤੀ ਜਾਵੇ ਤਾਂ ਕਿ ਅਠਾਰਾਂ ਸਾਲ ਤੋਂ ਥੱਲੇ ਕੋਈ ਸਕੂਟਰ ਨਾ ਆਏ। ਜੇ ਕੋਈ ਚਲਾਉਂਦਾ ਵੀ ਹੈ ਸਕੂਟਰ, ਮੈਂ ਤਾਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਕਹਿੰਦਾ, ਗੁਆਂਢ ਗੁਆਂਢੀਆਂ ਨੂੰ ਵੀ ਕਹਿੰਦਾ ਵੀ ਜੇ ਤੁਸੀਂ ਅਠਾਰਾਂ ਸਾਲ ਤੋਂ ਥੱਲੇ ਬੱਚੇ ਨੂੰ ਆਪਣੀ ਸਕੂਟਰੀ ਦਿੱਤੀ ਹੈ ਤਾਂ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ ਜੁਰਮਾਨੇ ਦੇ, ਔਰ ਤੁਹਾਡੇ 'ਤੇ ਵੀ ਫਾਈਨ ਲੱਗੇਗਾ ਵੀ ਤੁਸੀਂ ਕਿਉਂ ਦਿੱਤੀ ਬੱਚੇ ਨੇ। ਤੇ ਹੁਣ ਹੁਣ ਸੋ ਹੁਣ ਇਹੋ ਜਿਹੇ ਕਿਰਪਾ ਕਰਕੇ ਇਹੋ ਜਿਹੇ ਕੰਮ ਬੰਦ ਕਰ ਦਿਓ। ਬੱਚਿਆਂ ਨੂੰ ਬੱਚੇ ਵਰਗੇ ਬਹਿਣ ਦਿਓ, ਉਹਨਾਂ ਕੋਲ ਜ਼ਿਆਦਾ ਕੰਮ ਨਾ ਕਰਾਓ।
ਜੀ।
ਜੇ ਕੋਈ ਬ- ਬੱਚਾ ਨਾਬਾਲਿਗ ਬੱਚਾ ਫੜਿਆ ਜਾਂਦਾ ਹੈ ਅਤੇ ਜਿਸ ਵਹੀਕਲ 'ਤੇ ਜਿਸ ਦੇ ਨਾਂ ਦੀ ਰਜਿਸਟ੍ਰੇਸ਼ਨ ਹੈ, ਜਿਹੜਾ ਬੰਦਾ ਰਜਿਸਟਰਡ ਉਸ ਵਹੀਕਲ ਦੇ ਨੰਬਰ 'ਤੇ ਹੋਇਆ, ਉਹ 'ਤੇ ਕਾਰਵਾਈ ਕੀਤੀ ਜਾਏਗੀ ਔਰ ਕਾਰਵਾਈ ਦਾ ਜ਼ਿੰਮੇਵਾਰੀ ਭੁਗਤਾਨ ਹੋਏਗਾ, ਨਾਲ ਬੱਚਾ ਹੋਏਗਾ।
ਜੀ।
ਸੋ ਕਿਰਪਾ ਕਰਕੇ ਕੋਈ ਕਿਸੇ ਨੂੰ ਅੱਜ ਕੱਲ੍ਹ ਉਹ ਜ਼ਮਾਨਾ ਗਿਆ ਫਿਰ ਸਕੂਟਰੀ ਦੇ ਦਿਓ ਚਲੇ ਜਾਓ।
ਨਾਲ ਹੀ ਇਸ ਦੇ ਨਾਲ ਕੋਈ ਪਨਿਸ਼ਮੈਂਟ ਵੀ ਦਿੱਤੀ, ਸ- ਸਜ਼ਾ ਦਾ ਵੀ ਹੈਗਾ ਕੋਈ ਰੂਲ ਇਦਾਂ ਦਾ?
ਹਾਂ, ਸਜ਼ਾ ਦਾ ਵੀ ਰੂਲ ਹੈ, ਤਿੰਨ ਸਾਲ ਦੀ ਸਜ਼ਾ ਹੈਗੀ ਹੈ, ਨਾਲ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੈ। ਜੇ ਸਖਤੀ ਵਰਤੀ ਜਾਏਗੀ ਤਾਂ ਕਾਨੂੰਨ ਲਾਗੂ ਹੋਣਗੇ, ਲੁਧਿਆਣਾ ਪਵਿੱਤਰ ਸ਼ਹਿਰ ਬਣ ਜਾਏਗਾ।
ਜੀ।
ਹੁਣ ਦੇਖੋ ਜ਼ੈਬਰਾ ਦੇ ਲਾ ਦਿੱਤੇ ਗਏ ਹੈ, ਨਵੇਂ ਕੈਮਰੇ ਲੱਗ ਗਏ ਹੈ, ਸਪੀਡੋਮੀਟਰ ਕੈਮਰੇ ਲੱਗ ਗਏ, ਉਹਦੇ ਵਿੱਚ ਮੋਬਾਈਲ ਵੀ ਸਰਚ ਹੋ ਜਾਂਦਾ, ਓਵਰ ਸਪੀਡ ਵੀ ਸਰਚ ਹੁੰਦੀ ਹੈ, ਹੋਰ ਦੋ ਚਾਰ ਚੀਜ਼ਾਂ ਵੀ ਸਰਚ ਹੁੰਦੀਆਂ। ਇਹ ਖਿਆਲ ਕਰਨ, ਹੁਣ ਉਹ ਫੋਟੋ ਖਿੱਚ ਕੇ ਚਲਾਨ ਦੇ E-Challan ਘਰ ਪਹੁੰਚਦੇ।
E-Challan ਤਾਂ ਘਰ ਪਹੁੰਚਦੇ ਨੇ। ਸਰ, ਇੱਕ ਚੀਜ਼ ਦੱਸੋ ਕਿ E-Challan ਤਾਂ ਹਲੇ ਵੈਸੇ ਸਟਾਰਟ ਵੀ ਨਹੀਂ ਹੋਈਆਂ ਮਸ਼ੀਨਾਂ ਔਰ ਮਸ਼ੀਨਾਂ ਖਰਾਬ ਵੀ ਹੋ ਗਈਆਂ ਨੇ ਹਲੇ ਪਹੁੰਚਣ ਤੋਂ ਪਹਿਲਾਂ ਹੀ ਚੌਂਕਾਂ ਦੇ ਵਿੱਚ, ਇਹ ਵੀ ਚੀਜ਼ ਸਾਹਮਣੇ ਆਈ ਸੀਗੀ।
ਨਹੀਂ ਨਹੀਂ, ਹਾਲੀ ਇਹ ਤੇ ਦੇਖੋ ਸਭ ਕੁਝ ਠੀਕ ਹੋ ਜਾਏਗਾ।
ਜੀ।
ਕਸ਼ਟ ਥੋੜ੍ਹਾ ਜਿਹਾ ਹੁੰਦਾ ਕੰਮ ਸ਼ੁਰੂ ਹੋਣ 'ਤੇ, ਉਹ ਅਸੀਂ ਬਿਲਕੁਲ ਠੀਕ ਕਰਾਵਾਂਗੇ। ਮੈਂ ਵਿਸ਼ਵਾਸ ਦਿਵਾਉਂਦਾ ਕਿ ਲੁਧਿਆਣਾ ਸ਼ਹਿਰ ਸਵਰਗ ਬਣੇ।
ਜਿਸ ਤਰ੍ਹਾਂ Punjab ਦਾ ਚੰਡੀਗੜ੍ਹ ਸ਼ਹਿਰ ਹੈ, ਉੱਥੇ ਤਾਂ ਲੋਕ ਡਰਦੇ ਨੇ ਕਿ ਜੇ ਅਸੀਂ ਰੈੱਡ ਲਾਈਟ ਵੀ ਕ੍ਰੋਸ ਕਰ ਲਈ ਜਾਂ ਕੋਈ ਵੀ ਰੂਲ ਫੋਲੋ ਅਪ ਨਾ ਕੀਤਾ ਤੇ ਸਾਡੇ ਉੱਪਰ ਬਣਦੀ ਕਾਰਵਾਈ ਹੋਏਗੀ, ਕਿ ਲੁਧਿਆਣਾ ਵਿੱਚ ਲੱਗਦਾ ਇੱਦਾਂ ਦੇ ਰੂਲ ਲੋਕ ਵੀ ਫੋਲੋ ਅਪ ਕਰਨਗੇ ਔਰ ਡਰਨਗੇ?
ਬਿਲਕੁਲ ਡਰਨਗੇ। ਜੇ ਅਸੀਂ ਅਰਦਾਸ ਕਰਦੇ ਹਾਂ, ਉਹਨਾਂ ਦੇ ਮਾਪਿਆਂ ਨੂੰ ਸਮਝਾਵਾਂਗੇ, ਬੱਚਿਆਂ ਦੇ ਮਾਪਿਆਂ ਨੂੰ ਸਮਝਾਵਾਂਗੇ, ਸਾਡੇ ਜਿਹੜੇ ਟ੍ਰੈਫਿਕ ਦੇ ਅਫਸਰ ਹੈ ਉਹਨਾਂ ਨੂੰ ਸਮਝਾਵਾਂਗੇ ਭਈ ਇੱਕ ਦੋ ਭਾਈ ਨਾ ਇਹਨਾਂ ਸਿਫਾਰਸ਼ਾਂ ਮੰਨੋ, ਇਹਨਾਂ ਦਾ ਕੰਮ ਕਰੋ ਤਾਂ ਕਿ ਘੱਟ ਗਿਣਤੀ ਦੇ ਮੌਤਾਂ ਹੋਣ। ਮੌਤਾਂ ਦਾ ਕਾਰਨ ਹੀ ਇਹ ਹੈ ਵੀ ਜਿਨ੍ਹਾਂ ਨੂੰ ਕੋਈ ਚਲਾਉਣਾ ਨਹੀਂ ਆਉਂਦਾ ਔਰ ਅੰਡਰ ਏਜ ਚਲਾਈ ਫਿਰਦੇ ਹੈ।
ਜੀ ਜੀ।
ਸੋ ਇਸ ਕਰਕੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਨਾ ਕਰਨ।
ਠੀਕ ਹੈ ਜੀ, ਕੋਈ ਕੱਟਣੀ ਕਰਨੀ ਕਰ ਲੈਣ।
ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਨਾਲ ਅ, ਮੌਜੂਦ ਸੀਗੇ ਡਾਕਟਰ ਜਗਜੀਤ ਅਹੂਜਾ, ਜਿਨ੍ਹਾਂ ਨੇ ਦੱਸਿਆ ਕਿ ਅ, ਜੋ ਟ੍ਰੈਫਿਕ ਰੂਲਸ ਨੇ, ਅੱਜ ਕੱਲ੍ਹ ਦੇ ਜੋ ਟ੍ਰੈਫਿਕ ਰੂਲਸ ਚੇਂਜ ਹੋਏ ਨੇ Punjab ਭਰ ਦੇ ਵਿੱਚ, ਜੋ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਚਲਾਨ ਅ, ਜਿਹੜੇ ਕਿ E-Challan ਦੀ ਪ੍ਰਤੀਕਿਰਿਆ ਵੀ ਸਟਾਰਟ ਹੋਈ ਹੈ। ਲੁਧਿਆਣਾ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ E-Challan ਦੀ ਪ੍ਰਤੀਕਿਰਿਆ ਸਟਾਰਟ ਹੋਈ ਹੈ ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਕਿ ਅਠਾਰਾਂ ਸਾਲ ਤੋਂ ਜੋ ਘੱਟ ਅੰਡਰ ਏਜ ਬੱਚੇ ਨੇ, ਜੇਕਰ ਅਗਰ ਉਹ ਵਹੀਕਲ ਚਲਾਉਂਦੇ ਫੜੇ ਜਾਂਦੇ ਨੇ ਤੇ ਉਹਨਾਂ ਦੇ ਮਾਪਿਆਂ ਉੱਪਰ ਬਣਦੀ ਕਾਰਵਾਈ ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਪਨਿਸ਼ਮੈਂਟ, ਸਜ਼ਾ ਤਾਂ ਜੋ ਹੋਣੀ ਹੈ, ਇਸ ਦੇ ਨਾਲ ਪੱਚੀ ਹਜ਼ਾਰ ਦਾ ਜੁਰਮਾਨਾ ਵੀ ਉਸ ਪੇਰੈਂਟਸ ਦੇ ਉੱਪਰ ਲੱਗੇਗਾ। ਸੋ ਬਿਲਕੁਲ ਜੇਕਰ ਤੁਸੀਂ ਪੇਰੈਂਟਸ ਆਪਣੇ ਬੱਚਿਆਂ ਨੂੰ ਟੂ ਵੀਲਰ ਜਾਂ ਫੋਰ ਵੀਲਰ ਦੇ ਕੇ ਭੇਜਦੇ ਹੋ ਤਾਂ ਸੁਚੇਤ ਰਹੋ ਔਰ ਇਸ ਤਰ੍ਹਾਂ ਦੀ ਅਪਡੇਟਸ ਦੇ ਨਾਲ ਜੁੜੇ ਰਹੋ, ਕਿਉਂਕਿ ਅ, ਜੋ ਹੁਣ ਅ, ਪੁਲਿਸ ਪ੍ਰਸ਼ਾਸਨ ਵੱਲੋਂ ਨਵੇਂ ਰੂਲਸ ਲਿਆਂਦੇ ਜਾ ਰਹੇ ਨੇ ਤਾਂ ਬਿਲਕੁਲ ਹੀ ਸਖਤ ਰੂਲਸ ਨੇ ਜਿਨ੍ਹਾਂ ਨੂੰ ਫੋਲੋ ਅਪ ਕਰਨਾ ਬਹੁਤ ਜ਼ਰੂਰੀ ਹੈ।